ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖੁਸ਼ੀ ਦੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੀ ਹੋ ਗਈ ਸਭ ਤੋਂ ਵੱਡੀ ਜਿੱਤ। ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਸੁਣਾ ਦਿੱਤਾ ਵੱਡਾ ਫੈਸਲਾ। ਲਗਾਤਾਰ ਕਿਸਾਨ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰ ਰਹੇ ਸੀ, ਤਾਂ ਅੱਜ ਪੰਜਾਬ ਸਰਕਾਰ ਦੇ ਵੱਲੋਂ ਇਸ ਪਾਲਿਸੀ ਨੂੰ ਰੱਦ ਕਰਨ ਦਾ ਫੈਸਲਾ ਲੈ ਲਿਆ। ਤਾਂ ਲਗਾਤਾਰ ਜਿੱਥੇ ਕਿਸਾਨ, ਉੱਥੇ ਸਿਆਸਤਦਾਨ ਵੀ ਇਸ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਸੀ। ਤਾਂ ਅੱਜ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਕਿਸਾਨਾਂ ਦੇ ਹੱਕ ਦੇ ਵਿੱਚ। ਤਾਂ ਕਿਸਾਨ ਪਹਿਲਾਂ ਵੱਡੇ ਸੰਘਰਸ਼ ਦਾ ਵੀ ਐਲਾਨ ਕਰ ਚੁੱਕੇ ਸੀ, ਪਰ ਵੱਡੇ ਸੰਘਰਸ਼ ਤੋਂ ਪਹਿਲਾਂ ਹੀ ਸਰਕਾਰ ਨੇ ਯੂ ਟਰਨ ਮਾਰ ਲਿਆ। ਸਰਕਾਰ ਨੇ ਕਿਸਾਨਾਂ ਦੇ ਅੱਗੇ ਗੋਡੇ ਟੇਕ ਦਿੱਤੇ ਤੇ ਇਸ ਵੱਡੀ ਖੁਸ਼ੀ ਦੀ ਖਬਰ ਸੁਣਨ ਤੋਂ ਬਾਅਦ ਕਿਸਾਨ ਹੁਣ ਕੀ ਕੁਝ ਕਹਿ ਰਹੇ ਨੇ, ਤੁਹਾਨੂੰ ਕਿਸਾਨ ਆਗੂਆਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਪਹਿਲੋਂ ਤਾਂ ਤਮਾਮ ਕੇਐਮਐਮ ਦੀਆਂ ਜਥੇਬੰਦੀਆਂ ਦਾ ਧੰਨਵਾਦ, ਜਿਨ੍ਹਾਂ ਨੇ ਲੱਖਾਂ ਦੀ ਗਿਣਤੀ ਵਿੱਚ ਅੱਜ ਮੋਟਰਸਾਈਕਲ ਮਾਰਚ ਕੱਢ ਕੇ ਜਿਹੜਾ ਵਾ ਸਰਕਾਰ ਨੂੰ ਇੱਕ ਵਾਰੀ ਪਛਾਂਹ ਧੱਕਿਆ ਹੈਗਾ ਲੈਂਡ ਪੂਲਿੰਗ ਪਾਲਿਸੀ ਦੇ ਉੱਤੋਂ। ਔਰ ਕਿਸਾਨਾਂ ਮਜ਼ਦੂਰਾਂ ਦਾ ਵੀ ਧੰਨਵਾਦ। ਜਿਹੜੀਆਂ ਅੱਜ ਖਬਰਾਂ ਨੇ, ਚੈਨਲਾਂ ਦੇ ਫੋਨ ਆ ਰਹੇ ਨੇ ਵੀ ਪ੍ਰਿੰਸੀਪਲ ਸੈਕਟਰੀ ਨੇ ਜਾਂ ਚੀਫ ਸੈਕਟਰੀ ਨੇ ਮੋਹਰ ਲਾ ਕੇ ਚਾਰ ਲਾਈਨਾਂ ਲਿਖ ਕੇ ਭੇਜੀਆਂ ਨੇ ਵੀ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਰਹੇ ਹੈਗੇ ਆ। ਦੇਖੋ, ਇੱਕ ਤਾਂ ਵੀ ਜੇ ਸਰਕਾਰ ਨੇ ਮਨ ਬਣਾਇਆ ਲੈਂਡ ਪੂਲਿੰਗ ਪਾਲਿਸੀ ਲੈਣ ਵਾਸਤੇ, ਤੇ ਤਮਾਮ ਪੰਜਾਬ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਇਹ ਸੰਘਰਸ਼ ਦਾ ਪ੍ਰਾਪਤੀ ਹੋਊਗੀ। ਪਰ ਦੇਖੋ, ਦੇਖਣ ਵਾਲੀ ਗੱਲ ਆ ਵੀ ਇੱਕ ਤਾਂ ਇਸ ਜਦੋਂ ਨੋਟੀਫਿਕੇਸ਼ਨ ਹੋਇਆ 65,533 ਏਕੜ ਦਾ, ਹਾਲੇ ਕੋਈ ਨੋਟੀਫਿਕੇਸ਼ਨ ਦਾ ਜ਼ਿਕਰ ਨਹੀਂ ਹੈਗਾ। ਇਹ ਟੈਕਨੀਕਲ ਤੌਰ ਤੇ ਵੇਖਣਾ ਪਊਗਾ। ਫਿਰ ਕੈਬਨਿਟ 'ਚ ਪਾਸ ਹੋਈ ਪਾਲਿਸੀ ਕੀ ਇਹ ਗਵਰਨਰ ਕੋਲ ਵਾਪਸ ਲੈਣੀ ਪਊ? ਇਹ ਸਾਰੀਆਂ ਟੈਕਨੀਕਲ ਗੱਲਾਂ ਜਥੇਬੰਦੀ ਅੰਦਰ ਵੀ ਵਿਚਾਰਾਂਗੇ ਤੇ ਫਿਰ ਤਮਾਮ ਕੇਐਮਐਮ ਦੀਆਂ ਜਥੇਬੰਦੀਆਂ ਵਿਚਾਰਨਗੀਆਂ। ਪਰ ਇੱਕ ਵੱਡਾ ਸਵਾਲ ਸਦਾ ਲਈ ਆ, ਜਿਹੜੀ ਇਹ ਪਾਲਿਸੀ ਆ, ਲੈਂਡ ਪੂਲਿੰਗ ਪਾਲਿਸੀ, ਜਿਹੜੀ ਪਹਿਲੋਂ 2008 ਚ ਆਈ, 13 ਚ ਲਾਗੂ ਹੋਈ, ਉਹ ਜਿਉਂ ਦੀ ਤਿਉਂ ਰਹਿਣੀ ਆ। ਫਿਰ ਕੋਈ ਸਰਕਾਰ ਨਵੀਂ ਆ ਕੇ ਇਹਨੂੰ ਪਾਲਿਸੀ ਨੂੰ ਕੱਢ ਸਕਦੀ ਆ। ਇਹ ਪਾਲਿਸੀ ਭਗਵੰਤ ਮਾਨ ਸਰਕਾਰ ਵਾਪਸ ਲੈ ਲੇ। ਹਾਲੇ ਤੱਕ ਮੁੱਖ ਮੰਤਰੀ ਦਾ ਕੋਈ ਬਿਆਨ, ਕੇਜਰੀਵਾਲ ਦਾ ਬਿਆਨ ਸਾਨੂੰ ਨਹੀਂ ਨਜ਼ਰ ਆਇਆ, ਜਿਨ੍ਹਾਂ ਦੀਆਂ ਨੀਤੀਆਂ ਤਹਿਤ ਸਾਰਾ ਕੁਝ ਹੋ ਰਿਹਾ। ਫਿਲਹਾਲ ਇਹੀ ਕਿਹਾ ਜਾ ਸਕਦਾ ਵੀ ਹਾਲੇ ਚਾਰ ਲਾਈਨਾਂ ਲਿਖ ਕੇ ਆਈਆਂ ਨੇ, ਜੇ ਸਰਕਾਰ ਨੇ ਮਨ ਬਣਾਇਆ ਤੇ ਪੰਜਾਬ ਦੇ ਲੋਕਾਂ ਦੀ ਜਿੱਤ ਆ। ਪੰਜਾਬ ਦੇ ਲੋਕਾਂ ਨੇ ਕਿਹਾ ਸੀ, ਕਿਸਾਨਾਂ ਮਜ਼ਦੂਰ ਨੇ, 1 ਇੰਚ ਜ਼ਮੀਨ ਨਹੀਂ ਦਾਂਗੇ ਤੇ ਨਹੀਂ ਦਾਂਗੇ। ਬਾਕੀ ਦੀ ਟੈਕਨੀਕਲ ਗੱਲਾਂ ਹਜੇ ਵਿਚਾਰਨ ਵਾਲੀਆਂ ਨੇ। ਇਹ ਮੀਟਿੰਗਾਂ ਦੇ ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਪਹਿਲੋਂ ਤਾਂ ਤਮਾਮ KMM ਦੀਆਂ ਜਥੇਬੰਦੀਆਂ ਦਾ ਧੰਨਵਾਦ, ਜਿਨ੍ਹਾਂ ਨੇ ਲੱਖਾਂ ਦੀ ਗਿਣਤੀ ਵਿੱਚ ਅੱਜ ਮੋਟਰਸਾਈਕਲ ਮਾਰਚ ਕੱਢ ਕੇ ਜਿਹੜਾ ਵਾ ਸਰਕਾਰ ਨੂੰ ਇੱਕ ਵਾਰੀ ਪਛਾਣ ਧੱਕਿਆ ਹੈਗਾ ਲੈਂਡ ਪੂਲਿੰਗ ਪਾਲਿਸੀ ਦੇ ਉੱਤੋਂ। ਔਰ ਕਿਸਾਨਾਂ ਮਜ਼ਦੂਰਾਂ ਦਾ ਵੀ ਧੰਨਵਾਦ। ਜਿਹੜੀਆਂ ਅੱਜ ਖਬਰਾਂ ਨੇ, ਚੈਨਲਾਂ ਦੇ ਫੋਨ ਆ ਰਹੇ ਨੇ ਵੀ ਪ੍ਰਿੰਸੀਪਲ ਸੈਕਟਰੀ ਨੇ ਜਾਂ ਚੀਫ ਸੈਕਟਰੀ ਨੇ ਮੋਹਰ ਲਾ ਕੇ ਚਾਰ ਲਾਈਨਾਂ ਲਿਖ ਕੇ ਭੇਜੀਆਂ ਨੇ ਵੀ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਰਹੇ ਹੈਗੇ ਆ। ਦੇਖੋ, ਇੱਕ ਤਾਂ ਵੀ ਜੇ ਸਰਕਾਰ ਨੇ ਮਨ ਬਣਾਇਆ ਲੈਂਡ ਪੂਲਿੰਗ ਪਾਲਿਸੀ ਲੈਣ ਵਾਸਤੇ, ਤੇ ਤਮਾਮ ਪੰਜਾਬ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਇਹ ਸੰਘਰਸ਼ ਦਾ ਪ੍ਰਾਪਤੀ ਹੋਊਗੀ। ਪਰ ਦੇਖੋ, ਦੇਖਣ ਵਾਲੀ ਗੱਲ ਆ ਵੀ ਇੱਕ ਤਾਂ ਇਸ ਜਦੋਂ ਨੋਟੀਫਿਕੇਸ਼ਨ ਹੋਇਆ 65,533 ਏਕੜ ਦਾ, ਹਾਲੇ ਕੋਈ ਨੋਟੀਫਿਕੇਸ਼ਨ ਦਾ ਜ਼ਿਕਰ ਨਹੀਂ ਹੈਗਾ। ਇਹ ਟੈਕਨੀਕਲ ਤੌਰ ਤੇ ਵੇਖਣਾ ਪਊਗਾ। ਫਿਰ ਕੈਬਨਿਟ 'ਚ ਪਾਸ ਹੋਈ ਪਾਲਿਸੀ ਕੀ ਇਹ ਗਵਰਨਰ ਕੋਲ ਵਾਪਸ ਲੈਣੀ ਪਊ? ਇਹ ਸਾਰੀਆਂ ਟੈਕਨੀਕਲ ਗੱਲਾਂ ਜਥੇਬੰਦੀ ਅੰਦਰ ਵੀ ਵਿਚਾਰਾਂਗੇ ਤੇ ਫਿਰ ਤਮਾਮ KMM ਦੀਆਂ ਜਥੇਬੰਦੀਆਂ ਵਿਚਾਰਨਗੀਆਂ। ਪਰ ਇੱਕ ਵੱਡਾ ਸਵਾਲ ਸਦਾ ਲਈ ਆ, ਜਿਹੜੀ ਇਹ ਪਾਲਿਸੀ ਆ, ਲੈਂਡ ਪੂਲਿੰਗ ਪਾਲਿਸੀ, ਜਿਹੜੀ ਪਹਿਲੋਂ 2008 ਚ ਆਈ, 13 ਚ ਲਾਗੂ ਹੋਈ, ਉਹ ਜਿਉਂ ਦੀ ਤਿਉਂ ਰਹਿਣੀ ਆ। ਫਿਰ ਕੋਈ ਸਰਕਾਰ ਨਵੀਂ ਆ ਕੇ ਇਹਨੂੰ ਪਾਲਿਸੀ ਨੂੰ ਕੱਢ ਸਕਦੀ ਆ। ਇਹ ਪਾਲਿਸੀ ਭਗਵੰਤ ਮਾਨ ਸਰਕਾਰ ਵਾਪਸ ਲੈ ਲੇ। ਹਾਲੇ ਤੱਕ ਮੁੱਖ ਮੰਤਰੀ ਦਾ ਕੋਈ ਬਿਆਨ, ਕੇਜਰੀਵਾਲ ਦਾ ਬਿਆਨ ਸਾਨੂੰ ਨਹੀਂ ਨਜ਼ਰ ਆਇਆ, ਜਿਨ੍ਹਾਂ ਦੀਆਂ ਨੀਤੀਆਂ ਤਹਿਤ ਸਾਰਾ ਕੁਝ ਹੋ ਰਿਹਾ। ਫਿਲਹਾਲ ਇਹੀ ਕਿਹਾ ਜਾ ਸਕਦਾ ਵੀ ਹਾਲੇ ਚਾਰ ਲਾਈਨਾਂ ਲਿਖ ਕੇ ਆਈਆਂ ਨੇ, ਜੇ ਸਰਕਾਰ ਨੇ ਮਨ ਬਣਾਇਆ ਤੇ ਪੰਜਾਬ ਦੇ ਲੋਕਾਂ ਦੀ ਜਿੱਤ ਆ। ਪੰਜਾਬ ਦੇ ਲੋਕਾਂ ਨੇ ਕਿਹਾ ਸੀ, ਕਿਸਾਨਾਂ ਮਜ਼ਦੂਰ ਨੇ, 1 ਇੰਚ ਜ਼ਮੀਨ ਨਹੀਂ ਦਾਂਗੇ ਤੇ ਨਹੀਂ ਦਾਂਗੇ। ਬਾਕੀ ਦੀ ਟੈਕਨੀਕਲ ਗੱਲਾਂ ਹਜੇ ਵਿਚਾਰ।